ਹੋਰ ਭੈਣੇ, ਬਾਹਲੇ ਵਿਰਲੇ ਵਾਲ ਹੋ ਗਏ, ਮੁੱਠੀ 'ਚ ਆਉਣ ਲੱਗ ਗਏ ਮੇਰੇ ਤਾਂ। ਸਾਡੇ ਨਾ ਇੱਕ ਮੱਘਰ ਐ ਤੇ ਉਹ ਤੋਂ ਦਵਾਈ ਲਿਆਉਣੀ ਐ, ਜਮਾ ਸੰਘਣੇ ਹੋ ਜਾਣਗੇ। ਤੇਰੇ ਵਾਸਤੇ ਵੀ ਲਿਆ ਦੂੰਗੀ, ਮੈਂ ਜਾਨੀ ਐ।
ਆਓ ਭਾਈ।
ਵੇ ਮੱਘਰਾ, ਮੇਰੇ ਤਾਂ ਵਾਲ ਹੀ ਬਾਹਲੇ ਵਿਰਲੇ ਹੋ ਗਏ, ਮੁੱਠੀ 'ਚ ਆ ਜਾਂਦੇ ਐ।
ਹਾਂ, ਜਮੀ ਬਿਰਲੇ ਜੇ ਕਰੀ ਫਿਰਦੀ ਐ, ਕਰ ਦਈਏ ਸੰਘਣੇ ਫਿਰ?
ਹਾਂ।
ਲੈ ਆਹ ਚੀਜ਼ਾਂ ਦੱਸਦਾ, ਘਰੇ ਬਣਾ ਲਈਂ ਚੰਗਾ, ਮਿਹਨਤ ਤਾਂ ਲੱਗੂਗੀ ਤੇਰੀ, ਠੀਕ ਐ? ਤਾਂ ਤੂੰ 15-20 ਦਿਨਾਂ 'ਚ ਇਹ ਮੈਂ ਘਰੇ ਪਿਆ, ਕਿਤੇ ਨਹੀਂ ਜਾਣਾ, ਠੀਕ ਐ?
ਲਿਆਉਣਾ ਕਿੱਥੋਂ ਐ?
15-20 ਦਿਨਾਂ 'ਚ ਫੁੱਲ ਸੰਘਣੇ ਹੋ ਜਾਣਗੇ।
ਮੈਨੂੰ ਲੱਗਾ ਪੰਸਾਰੀ ਦੇ।
ਇੱਕ ਤਾਂ ਤੂੰ ਗੰਢਾ ਕੱਟ ਲਈਂ। ਠੀਕ ਐ, ਛੋਟਾ ਛੋਟਾ ਬਰੀਕ ਬਰੀਕ, ਠੀਕ ਐ? 10 ਕਲੀਆਂ ਲਸਣ ਦੀਆਂ ਛਿੱਲ ਕੇ, ਠੀਕ ਐ, ਇੱਕ ਕੰਚ ਦੀ ਬੋਤਲ ਲੈ ਲਈਂ, ਉਹਦੇ ਵਿੱਚ ਪਾ ਦੀਂ ਇੱਕ ਗੰਢਾ ਕੱਟ ਕੇ, 10 ਕਲੀਆਂ ਲਸਣ ਦੀਆਂ, ਠੀਕ ਐ, ਤੇ 10 ਹੀ ਚਮਚ ਨਾਰੀਅਲ ਤੇਲ ਦੇ, ਤੇ 10-15 ਵਿੱਚ ਲੌਂਗ ਪਾ ਦੀਂ, ਠੀਕ ਐ। ਉਦੂੰ ਬਾਅਦ ਉਹਦੇ ਵਿੱਚ ਸਰੋਂ ਦਾ ਤੇਲ ਪਾ ਦੀਂ, ਬੋਤਲ ਦਾ ਇੰਨਾ ਕੁ ਥਾਂ ਖਾਲੀ ਰੱਖ ਦੀਂ, ਸਰੋਂ ਦਾ ਤੇਲ ਪਾ ਕੇ ਹਿਲਾ ਕੇ ਸਮਾਰ ਕੇ ਧੁੱਪੇ ਰੱਖ ਦੀਂ 3-4 ਦਿਨ। ਉਦੂੰ ਬਾਅਦ ਤੂੰ ਕੀ ਕਰਨਾ ਹੈ, ਹਫ਼ਤੇ 'ਚ ਦੋ ਵਾਰੀ ਇਹਦੀ ਮਾਲਿਸ਼ ਕਰਨੀ ਹੈ, 2 ਦਿਨ ਹਫ਼ਤੇ 'ਚੋਂ, ਠੀਕ ਹੈ। ਜਦੋਂ ਮਾਲਿਸ਼ ਕਰਨੀ ਹੈ ਉਦੋਂ 10-15 ਮਿੰਟ ਧੁੱਪੇ ਰੱਖਤਾ, ਉਦੂੰ ਬਾਅਦ ਜਿਵੇਂ ਆਪਾਂ ਤੇਲ ਲਾਉਣੇ ਹੁੰਦੇ ਆ ਸਾਰੀਆਂ ਜੜ੍ਹਾਂ 'ਚ ਐਂ ਲਾ ਲਈਂ, ਠੀਕ ਹੈ। ਹਫ਼ਤੇ 'ਚ 2 ਦਿਨ, ਤਾਂ ਤੂੰ ਦੇਖੀਂ 15-20 ਦਿਨਾਂ 'ਚ, ਮਤਲਬ ਵੀ 5-4 ਹਫ਼ਤਿਆਂ 'ਚ ਫੁੱਲ ਤੇਰੇ ਵਾਲ ਸੰਘਣੇ ਹੋ ਜਾਣਗੇ, ਜਿਹੜੇ ਝੜੇ ਆ ਉਹ ਵੀ ਆ ਜਾਣਗੇ। ਆ ਲੈ।